ਲੀਡਰ ਦੀ ਇੱਛਾ ਹੈ ਕਿ ਮੇਰਾ ਪਰਿਵਾਰ ਤੇ ਮੇਰੇ ਰਿਸ਼ਤੇਦਾਰ ਤੇ ਮੇਰੇ ਕੁੜਮ ਜਿਉਂਦੇ ਰਹਿਣ, ਜਾਇਦਾਦਾਂ ਦੇ ਅਸੀਂ ਗੁਰੂ ਘਰ ਦੀਆਂ ਦੇ ਮਾਲਕ ਬਣ ਜਾਈਏ ਤੇ ਕੌਮ ਸਾਡੀ ਕੰਮੀ ਬਣ ਜਾਏ। ਇਹਨਾਂ ਗਰੀਬਾਂ ਦੇ ਪੁੱਤ ਇਹ ਰਾਜਨੀਤੀ ਦੀ ਭੱਠੀ 'ਚ ਪਵਾ ਕੇ ਤੇ ਮਰਵਾ ਦਿਓ ਤੇ ਰਾਜ ਲੈ ਲਓ। ਤੇ ਰਾਜ ਕਰਕੇ ਅੱਜ ਕਿਸ ਤਰ੍ਹਾਂ ਮੂਧੇ ਮੂੰਹ ਬੇਸ਼ਰਮਾਂ ਦੀ ਤਰ੍ਹਾਂ ਕੌਮ ਦਾ ਮੂਧਾ ਮੂੰਹ ਕਰਕੇ ਤੇ ਆਪ ਅੰਦਰ ਵੜਿਆ ਬੈਠਾ। ਕੌਮ ਨੂੰ ਪਾਣੀ ਤੂੰ ਆਪ ਦੇ ਕੇ ਗਿਆ। ਅੱਜ 16 ਤੋਂ ਜਾ ਰਿਹਾ ਹਰਿਆਣੇ ਨੂੰ ਪਾਣੀ, ਨਹਿਰ ਦੇ ਬੰਨੇ ਉੱਚੇ ਕਰਵਾ ਕੇ ਪਾਣੀ ਦੇ ਰਿਹਾ 16 ਤੋਂ, ਤੇ ਸਾਨੂੰ ਉੱਲੂ ਬਣਾ ਰਿਹਾ। ਕਹਿੰਦਾ ਕੁਰਬਾਨੀ ਬੜੀ ਵੱਡੀ ਕੀਤੀ, ਗਾਂਹ ਵੀ ਕਰੂੰਗਾ। ਤੁਸੀਂ ਤੇ ਰਿਜ਼ਾਈਨ ਨਹੀਂ ਕਰ ਸਕਦੇ ਕਿਸੇ ਸੀਟ ਤੋਂ, ਤੁਸੀਂ ਕੀ ਕੁਰਬਾਨੀ ਕਰੋਗੇ? ਸਰੀਰ ਕਿਵੇਂ ਤਿਆਗੋਗੇ? ਪ੍ਰਬੰਧਕ ਕਮੇਟੀ ਦਾ ਬੇੜਾ ਗਰਕ ਕਰਤਾ। ਅਕਾਲੀ ਦਲ ਨੇ ਕੁਰਬਾਨੀਆਂ ਦੇ ਕੇ ਬਣਾਈ, ਪਰ ਬੇੜਾ ਗਰਕ ਕਿਹਨੇ ਕੀਤਾ? ਇਸ ਬਾਦਲ। ਚੰਡੀਗੜ੍ਹ ਦੇ ਗਿਆ ਸੈਂਟਰ ਸਰਕਾਰ ਨੂੰ, ਅਦਾਰੇ ਚੰਡੀਗੜ੍ਹ ਤੋਂ ਆ ਗਏ ਮੋਹਾਲੀ 'ਚ ਸਾਰੇ, ਤੇ ਉੱਥੇ ਜਿਹੜੇ ਪ੍ਰਵਾਸੀ ਲੋਕ ਸੀ ਉਹਨਾਂ ਨੂੰ ਮਲਟੀ ਸਟੋਰੀ ਬਣਾ ਕੇ ਹਾਊਸ ਦਿੱਤੇ ਸੈਂਟਰ ਸਰਕਾਰ ਨੇ। ਇਹ ਚੁੱਪੀ ਧਾਰ ਕੇ ਬੈਠਾ ਰਿਹਾ। 60% ਪੰਜਾਬੀਆਂ ਦੀਆਂ ਨੌਕਰੀਆਂ ਸੀ ਚੰਡੀਗੜ੍ਹ 'ਚ, ਅੱਜ 1% ਨਹੀਂ ਮਿਲਦੀ, ਹਰਿਆਣੇ ਨੂੰ 100% ਜਾ ਰਹੀਆਂ। ਇਹਦਾ ਕਦੀ ਮੂੰਹ ਨਹੀਂ ਖੁੱਲ੍ਹਾ ਤੇ ਇਹ ਕਹਿੰਦਾ ਮੈਂ ਲੜਦਾ ਰਿਹਾ, ਮੈਂ ਸ਼ਹੀਦ। ਦੇਖੋ, ਝੂਠ ਬੋਲਣ ਵਾਲੇ ਦੀ ਅੱਤ ਹੁੰਦੀ ਆ ਕੋਈ। ਇਹ ਤੇ ਇਹਦਾ ਝੂਠ ਤੇ ਬੜਾ ਮੰਨਿਆ ਪਰਮੰਨਿਆ, ਪਰ ਤੁਸੀਂ ਹੁਣ ਦੇਖੋ, ਹੁਣ ਜਿਹੜੇ ਇਹਦੇ ਗਾਂਹ ਪਿਆਦੇ ਨੇ ਉਹ ਵੀ ਝੂਠ ਬੋਲ ਰਹੇ ਨੇ, ਤੇ ਝੂਠ ਬੋਲਣ ਦੇ ਵਿੱਚ ਇਸ ਤਰ੍ਹਾਂ ਅੱਗੇ ਇੱਕ ਦੂਸਰੇ ਤੋਂ ਅੱਗੇ ਨਿਕਲ ਰਹੇ ਨੇ ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਨਵੰਬਰ 'ਚ ਉਸੇ ਨੂੰ ਪ੍ਰਧਾਨਗੀ ਮਿਲਣੀ ਜਿਹੜਾ ਸਭ ਕਿਸੇ ਏਜੰਸੀ ਨੂੰ ਦਿੱਤੀ ਜਾਵੇ। ਇਹਦੀ ਰਿਪੋਰਟ ਲਿਖਾ ਕੇ ਕੇਸ ਕਿਸੇ ਏਜੰਸੀ ਨੂੰ ਦਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਇੰਨੀ ਵੱਡੀ ਮਾਤਰਾ ਸਰੂਪ ਕਿੱਥੇ ਗਏ, ਸਾਨੂੰ ਕਿਸ ਹਾਲਾਤ 'ਚੋਂ ਬਰਾਮਦ ਹੋਣਗੇ, ਜਦੋਂ ਹੋਣਗੇ ਉਦੋਂ ਅਸੀਂ ਮੂੰਹ ਦਿਖਾਉਣ ਜੋਗੇ ਰਹਾਂਗੇ ਕਿ ਨਹੀਂ। ਇਹ ਅੱਜ ਦੀ ਤਰੀਕ ਦੇ ਵਿੱਚ ਅਸੀਂ ਮਹਿਸੂਸ ਕਰਦੇ ਕਿ ਸਾਨੂੰ ਅੱਜ ਹੋਣਾ ਨਹੀਂ ਸੀ ਚਾਹੀਦਾ ਦੁਨੀਆ ਤੋਂ, ਪਹਿਲਾਂ ਮਰ ਜਾਂਦੇ ਤੇ ਇਹ ਬਾਅਦ ਚ ਕਰਦੇ ਫਿਰ ਠੀਕ ਸੀ। ਬੇੜਾ ਗਰਕ ਕਰ ਦਿੱਤਾ ਇੱਕ ਪਰਿਵਾਰ ਨੇ ਆਪਣਾ ਟੱਬਰ ਪਾਲਣ ਲਈ, ਬਰਬਾਦ ਕਰਤਾ ਗੁਰੂ ਦੇ ਪਰਿਵਾਰ ਨੂੰ। ਗੁਰੂ ਸਾਹਿਬ ਤੇ ਕਹਿੰਦੇ ਸੁਖੀ ਬਸੇ ਮੋਰੋ ਪਰਿਵਾਰਾ। ਪਰਿਵਾਰ ਕਿਹੜਾ? ਸੇਵਕ ਸਿੱਖ ਸਭੇ ਕਰਤਾਰਾ। ਕਰਤਾ ਪੁਰਖ ਦਾ ਜਿਹੜਾ ਸੇਵਕ ਹੈ ਉਹ ਮੇਰਾ ਪਰਿਵਾਰ ਹੈ। ਤੋ ਪੰਥ ਵਸੇ ਮੈਂ ਉਜੜਾਂ ਬਨ ਚਾਉ ਘਨੇਰਾ। ਇੱਛਾ ਕੀ ਕਿ ਮੇਰਾ ਪਰਿਵਾਰ ਭਾਵੇਂ ਉੱਜੜ ਜਾਵੇ ਪਰ ਪੰਥ ਵਸਦਾ ਰਹੇ। ਅੱਜ ਸਾਡੇ ਲੀਡਰ ਦੀ ਇੱਛਾ ਹੈ ਕਿ ਮੇਰਾ ਪਰਿਵਾਰ ਤੇ ਮੇਰੇ ਰਿਸ਼ਤੇਦਾਰ ਤੇ ਮੇਰੇ ਕੁੜਮ ਜਿਉਂਦੇ ਰਹਿਣ, ਜਾਇਦਾਦਾਂ ਦੇ ਅਸੀਂ ਗੁਰੂ ਘਰ ਦੀਆਂ ਦੇ ਮਾਲਕ ਬਣ ਜਾਈਏ ਤੇ ਕੌਮ ਸਾਡੀ ਕੰਮੀ ਬਣ ਜਾਏ। ਇਹਨਾਂ ਗਰੀਬਾਂ ਦੇ ਪੁੱਤ ਇਹ ਰਾਜਨੀਤੀ ਦੀ ਭੱਠੀ 'ਚ ਪਵਾ ਕੇ ਤੇ ਮਰਵਾ ਦਿਓ ਤੇ ਰਾਜ ਲੈ ਲਓ। ਤੇ ਰਾਜ ਕਰਕੇ ਅੱਜ ਕਿਸ ਤਰ੍ਹਾਂ ਮੂਧੇ ਮੂੰਹ ਬੇਸ਼ਰਮਾਂ ਦੀ ਤਰ੍ਹਾਂ ਕੌਮ ਦਾ ਮੂਧਾ ਮੂੰਹ ਕਰਕੇ ਤੇ ਆਪ ਅੰਦਰ ਵੜਿਆ ਬੈਠਾ। ਬੜੇ ਦਿਨਾਂ ਬਾਅਦ ਅੱਜ ਸ਼ਕਲ ਦਿਖਾਈ।
ਇਹ ਕਹਿ ਕੇ ਕਿ ਅਕਾਲੀ ਦਲ ਨੇ ਬੜੀ ਵੱਡੀ ਕੁਰਬਾਨੀ ਕੀਤੀ, ਕਾਂਗਰਸ ਸਾਡੀ ਦੁਸ਼ਮਣ। ਕਾਂਗਰਸ ਵੀ ਦੁਸ਼ਮਣ ਆ, ਸੱਚ ਆ। ਅਕਾਲੀ ਦਲ ਦੀ ਕੁਰਬਾਨੀ ਬੜੀ ਵੱਡੀ, ਇਹ ਵੀ ਸੱਚ ਆ। ਪਰ ਤੇਰੀ ਤੇ ਤੇਰੇ ਪਰਿਵਾਰ ਦੀ ਕੀ ਕੁਰਬਾਨੀ, ਇਹ ਦੱਸ। ਤੂੰ ਮਰਵਾਤਾ ਪਾਣੀਆਂ ਦੇ ਮਸਲਿਆਂ ਤੇ ਕੌਮ ਨੂੰ, ਪਾਣੀ ਤੂੰ ਆਪ ਦੇ ਕੇ ਗਿਆ। ਅੱਜ 16 ਤੋਂ ਜਾ ਰਿਹਾ ਹਰਿਆਣੇ ਨੂੰ ਪਾਣੀ, ਨਹਿਰ ਦੇ ਬੰਨੇ ਉੱਚੇ ਕਰਵਾ ਕੇ ਪਾਣੀ ਦੇ ਰਿਹਾ 16 ਤੋਂ, ਤੇ ਸਾਨੂੰ ਉੱਲੂ ਬਣਾ ਰਿਹਾ, ਕਹਿੰਦਾ ਕੁਰਬਾਨੀ ਬੜੀ ਵੱਡੀ ਕੀਤੀ, ਗਾਂਹ ਵੀ ਕਰੂੰਗਾ। ਤੁਸੀਂ ਤੇ ਰਿਜ਼ਾਈਨ ਨਹੀਂ ਕਰ ਸਕਦੇ ਕਿਸੇ ਸੀਟ ਤੋਂ, ਤੁਸੀਂ ਕੀ ਕੁਰਬਾਨੀ ਕਰੋਗੇ? ਸਰੀਰ ਕਿਵੇਂ ਤਿਆਗੋਗੇ? ਪ੍ਰਬੰਧਕ ਕਮੇਟੀ ਦਾ ਬੇੜਾ ਗਰਕ ਕਰਤਾ। ਅਕਾਲੀ ਦਲ ਨੇ ਕੁਰਬਾਨੀਆਂ ਦੇ ਕੇ ਬਣਾਈ, ਪਰ ਬੇੜਾ ਗਰਕ ਕਿਹਨੇ ਕੀਤਾ? ਇਸ ਬਾਦਲ ਦੇ ਲਾਣੇ ਨੇ। ਚੰਡੀਗੜ੍ਹ ਦੇ ਗਿਆ ਸੈਂਟਰ ਸਰਕਾਰ ਨੂੰ, ਅਦਾਰੇ ਚੰਡੀਗੜ੍ਹ ਤੋਂ ਆ ਗਏ ਮੋਹਾਲੀ 'ਚ ਸਾਰੇ, ਤੇ ਉੱਥੇ ਜਿਹੜੇ ਪ੍ਰਵਾਸੀ ਲੋਕ ਸੀ ਉਹਨਾਂ ਨੂੰ ਮਲਟੀ ਸਟੋਰੀ ਬਣਾ ਕੇ ਹਾਊਸ ਦਿੱਤੇ ਸੈਂਟਰ ਸਰਕਾਰ ਨੇ। ਇਹ ਚੁੱਪੀ ਧਾਰ ਕੇ ਬੈਠਾ ਰਿਹਾ। 60% ਪੰਜਾਬੀਆਂ ਦੀਆਂ ਨੌਕਰੀਆਂ ਸੀ ਚੰਡੀਗੜ੍ਹ 'ਚ, ਅੱਜ 1% ਨਹੀਂ ਮਿਲਦੀ, ਹਰਿਆਣੇ ਨੂੰ 100% ਜਾ ਰਹੀਆਂ। ਇਹਦਾ ਕਦੀ ਮੂੰਹ ਨਹੀਂ ਖੁੱਲ੍ਹਾ ਤੇ ਇਹ ਕਹਿੰਦਾ ਮੈਂ ਲੜਦਾ ਰਿਹਾ, ਮੈਂ ਸ਼ਹੀਦ। ਦੇਖੋ, ਝੂਠ ਬੋਲਣ ਵਾਲੇ ਦੀ ਅੱਤ ਹੁੰਦੀ ਆ ਕੋਈ। ਇਹ ਤੇ ਇਹਦਾ ਝੂਠ ਤੇ ਬੜਾ ਮੰਨਿਆ ਪਰਮੰਨਿਆ, ਪਰ ਤੁਸੀਂ ਹੁਣ ਦੇਖੋ, ਹੁਣ ਜਿਹੜੇ ਇਹਦੇ ਗਾਂਹ ਪਿਆਦੇ ਨੇ, ਉਹ ਵੀ ਝੂਠ ਬੋਲ ਰਹੇ ਨੇ। ਤੇ ਝੂਠ ਬੋਲਣ ਦੇ ਵਿੱਚ ਇਸ ਤਰ੍ਹਾਂ ਅੱਗੇ ਇੱਕ ਦੂਸਰੇ ਤੋਂ ਅੱਗੇ ਨਿਕਲ ਰਹੇ ਨੇ, ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਨਵੰਬਰ 'ਚ ਉਸੇ ਨੂੰ ਪ੍ਰਧਾਨਗੀ ਮਿਲਣੀ ਜਿਹੜਾ ਸਭ ਤੋਂ ਵੱਡਾ ਝੂਠ ਬੋਲੂਗਾ। ਆਹ ਕੱਲ੍ਹ ਦੀਆਂ ਗੱਲਾਂ ਨੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਲੱਭ ਰਹੇ ਸਾਨੂੰ। ਤੇ ਪ੍ਰਧਾਨ ਹੋਵੇ ਪ੍ਰਬੰਧਕ ਕਮੇਟੀ ਦਾ, ਵਾਈਸ ਪ੍ਰਧਾਨ ਰਜਿੰਦਰ ਸਿੰਘ ਮਹਿਤਾ, ਉਹ ਬਿਆਨ ਦੇ ਰਿਹਾ ਜੀ ਇਹ ਆਰੋਪ ਲਾਉਣ ਵਾਲੇ ਝੂਠ ਬਾਰ ਬੋਲ ਰਹੇ ਨੇ, ਕਿਤੇ ਕੁਝ ਨਹੀਂ ਹੈਗਾ। ਅੱਜ ਤੁਹਾਡਾ ਜਥੇਦਾਰ ਕਹਿਣ ਡਿਆ 200 ਤੇ 328 ਸਰੂਪ ਨਹੀਂ ਮਿਲ ਰਹੇ, ਸਾਨੂੰ ਦੱਸੋ ਕੀ ਕਹਿੰਦੇ, ਕੀ ਕਹੂਗਾ ਹੁਣ ਮਹਿਤਾ? ਇਹ ਕੱਲ੍ਹ ਤੱਕ ਕਹਿੰਦਾ ਸੀਗਾ ਪੰਜ ਸਰੂਪ ਸਿਰਫ ਨਸ਼ਟ ਹੋਏ ਜਿਹੜੇ ਗੋਇੰਦਵਾਲ ਸੰਸਕਾਰੇ ਗਏ। ਅੱਜ ਇਹਨਾਂ ਦੀ ਬਿਠਾਈ ਕਮੇਟੀ ਨੇ ਦੱਸ ਦਿੱਤਾ ਕਿ 80 ਸਰੂਪ ਗਏ। 80 ਸਰੂਪ ਜਿਹੜੇ ਨੇ ਉਹ 20-20 ਸਰੂਪ ਇੱਕ ਬੈੱਡ ਤੇ ਰੱਖੇ ਜਾਂਦੇ ਨੇ, ਇੱਕ ਚੰਦੋਆ। ਦੋ ਬੈੱਡ ਜਿਹੜੇ ਪਲੰਘ ਸੀਗੇ ਉਹ ਨਾਲ ਨਸ਼ਟ ਹੋਏ ਤੇ 20 ਤੇ 20, ਪੰਜ ਬੈੱਡ ਨਸ਼ਟ ਹੋਏ ਤੇ ਨਾਲ ਪੰਜ ਬੱਸਾਂ 'ਚ ਸਰੂਪ ਗਏ ਗੋਇੰਦਵਾਲ। ਉਹਨਾਂ ਦੇ ਖਰਚੇ ਪਏ ਹੋਏ ਨੇ, ਉਹਨਾਂ ਦੇ ਖਰਚੇ ਪਏ ਨੇ ਤੇ ਖਰਚੇ ਪਾਏ ਨੇ ਜਿਹੜਾ ਚੀਫ ਸੈਕਟਰੀ ਆ, ਅੱਜ ਉਹ ਕਹਿੰਦੇ ਜੀ ਇਹ ਤੇ ਤਿੰਨ ਚਾਰ ਸੀਗੇ, ਚਾਰ ਪੰਜ ਸੀਗੇ ਸਰੂਪ, ਤੋ 80 ਸਰੂਪ ਚੋਰੀ ਸਸਕਾਰੇ ਗੋਇੰਦਵਾਲ। ਕਿਉਂ ਚੋਰੀ ਕਰ ਰਹੇ ਹੋ? ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਹੋ ਰਹੀ ਆ, ਤੁਸੀਂ ਕਰ ਰਹੇ ਹੋ ਤੇ ਉਹਨੂੰ ਲੁਕਾ ਰਹੇ ਹੋ ਤੇ ਫਿਰ ਝੂਠ ਬੋਲ ਰਹੇ ਹੋ। ਤੇ ਫਿਰ ਅੱਜ ਦੱਸੋ, ਅੱਜ ਤੁਸੀਂ ਆਪ ਕਹਿ ਰਹੇ ਹੋ ਕਿ ਇਹ 80 ਸਰੂਪ ਸਨ ਜਿਹੜੇ ਨਸ਼ਟ ਹੋਏ, ਜਿਨ੍ਹਾਂ ਨੂੰ ਚੋਰੀ ਜਾ ਕੇ ਸਸਕਾਰਿਆ। ਪੰਜ ਬੱਸਾਂ ਗਈਆਂ, ਪੰਜ ਬੈੱਡ ਖਰਾਬ ਹੋਏ, ਚੰਦੋਏ ਖਰਾਬ ਹੋਏ, ਤੇ ਜਿਨ੍ਹਾਂ ਦਾ ਖਰਚੇ ਤੁਸੀਂ ਕਮੇਟੀ 'ਚ ਪਾਏ, ਤੇ ਬਾਹਰ ਝੂਠ ਬੋਲੀ ਜਾ ਰਹੇ ਕਿ ਹੋਇਆ ਕੁਛ ਨਹੀਂ ਜੀ। ਮੈਂ ਦੁਹਾਈ ਦੇ ਰਿਹਾ ਕਈਆਂ ਦਿਨਾਂ ਤੋਂ ਇਹ ਜਥੇਦਾਰ ਨੂੰ ਤੇ ਪ੍ਰਧਾਨ ਨੂੰ ਤੇ ਇਸ ਚੀਫ ਸੈਕਟਰੀ ਨੂੰ ਕਿ ਸੱਚ ਬੋਲੋ, ਕੋਈ ਸੱਚ ਬੋਲ ਕੇ ਦੱਸ ਦਿਓ, ਇਹ ਤੁਹਾਨੂੰ ਕਿਸ ਦਾ ਆਰਡਰ ਸੀ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਵੱਡਾ ਅਲਾਟ ਦਾਨ ਕਰਨ ਦੇਣ ਦਾ, ਤੇ ਕਿਹਦੇ ਕੋਲ ਭੇਜੇ, ਕਿਹੜੇ ਡੇਰੇ 'ਚ ਭੇਜੇ, ਸਾਨੂੰ ਦੱਸੋ। ਫਿਰ ਇੱਕ ਸਰੂਪ ਛਾਪ ਰਹੇ ਨੇ ਕੈਨੇਡਾ 'ਚ, ਉਹ ਫੜੇ ਗਏ। ਤੇ ਪਹਿਲਾਂ ਕਹਿੰਦੇ ਸੀ ਜੀ ਸਾਨੂੰ ਪਤਾ ਹੀ ਨਹੀਂ। ਜਥੇਦਾਰ ਅਕਾਲ ਤਖਤ ਤੋਂ ਅਖਵਾਉਣ ਵਾਲਾ ਉੱਥੇ ਨੋਟਿਸ ਭੇਜ ਰਿਹਾ ਕਿ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਸਰੂਪ ਕਿਵੇਂ ਛਾਪੇ। ਤੇ ਮੈਂ ਉਹਨੂੰ ਕਹਿ ਰਿਹਾ, ਜਥੇਦਾਰਾ, ਪਹਿਲਾਂ ਕਮੇਟੀ ਨੂੰ ਪੁੱਛ, ਇਹ ਜਿਹੜੀ ਕੰਪਿਊਟਰ ਫਾਈਲ ਕਿਸ ਨੇ ਦਿੱਤੀ ਉੱਥੇ, ਕੰਪਿਊਟਰ ਫਾਈਲ ਕਿਸ ਨੇ ਚੋਰੀ ਕਰਕੇ ਕੈਨੇਡਾ ਭੇਜੀ, ਇਹ ਪੁੱਛ। ਪਰ ਹੁਣ 15 ਦਿਨਾਂ ਬਾਅਦ ਹੁਣ ਕਮੇਟੀ ਨੂੰ ਕਿਹਾ ਜੀ ਮੈਨੂੰ ਦੱਸਿਆ ਜਾਵੇ ਫਿਲਮ ਕਿਹਨੇ ਚੋਰੀ ਕਰਕੇ ਦਿੱਤੀ, ਕੰਪਿਊਟਰ ਫਾਈਲ ਕਿਹਨੇ ਚੋਰੀ ਕਰਕੇ ਦਿੱਤੀ। ਹਾਲੀ ਵੀ ਇਹ ਨਹੀਂ ਕਹਿੰਦਾ ਕਿ ਇਹਦੀ ਰਿਪੋਰਟ ਲਿਖਾਈ ਜਾਵੇ, ਇਹ ਕਿਸੇ ਏਜੰਸੀ ਨੂੰ ਦਿੱਤੀ ਜਾਵੇ, ਇਹਦੀ ਰਿਪੋਰਟ ਲਿਖਾ ਕੇ ਕੇਸ ਕਿਸੇ ਏਜੰਸੀ ਨੂੰ ਦਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਇੰਨੀ ਵੱਡੀ ਮਾਤਰਾ ਸਰੂਪ ਕਿੱਥੇ ਗਏ, ਸਾਨੂੰ ਕਿਸ ਹਾਲਾਤ 'ਚੋਂ ਬਰਾਮਦ ਹੋਣਗੇ, ਜਦੋਂ ਹੋਣਗੇ ਉਦੋਂ ਅਸੀਂ ਮੂੰਹ ਦਿਖਾਉਣ ਜੋਗੇ ਰਹਾਂਗੇ ਕਿ ਨਹੀਂ। ਇਹ ਅੱਜ ਦੀ ਤਰੀਕ ਦੇ ਵਿੱਚ ਅਸੀਂ ਮਹਿਸੂਸ ਕਰਦੇ ਕਿ ਸਾਨੂੰ ਅੱਜ ਹੋਣਾ ਨਹੀਂ ਸੀ ਚਾਹੀਦਾ ਦੁਨੀਆ ਤੋਂ, ਪਹਿਲਾਂ ਮਰ ਜਾਂਦੇ ਤੇ ਇਹ ਬਾਅਦ ਚ ਕਰਦੇ ਤੇ ਫਿਰ ਠੀਕ ਸੀ। ਪਰ ਅੱਜ ਇਹ ਜਿੰਨਾ ਝੂਠ ਤੇ ਕੁਫਰ ਤੋਲਦਾ ਪਿਆ ਇਹ ਪਰਿਵਾਰ, ਜਿਹਨੇ ਸਾਰੀ ਕੌਮ ਦੇ ਗੁੱਟਾਂ ਤੇ ਲਾਲ ਡੋਰੇ ਬੰਨ੍ਹਵਾਤੇ ਤੇ ਹੱਥਾਂ ਤੇ ਸ਼ਗਨ ਅਪਸ਼ਗਨ ਦੀਆਂ ਅੰਗੂਠੀਆਂ ਪਵਾਤੀਆਂ ਤੇ ਸ਼ਿਵਲਿੰਗ ਦਾ ਇਸ਼ਨਾਨ ਦੁੱਧ ਨਾਲ ਕਰਾਉਣਾ ਸ਼ੁਰੂ ਕਰਤਾ। ਆ ਸਾਡੀਆਂ ਜੇ ਇਹ ਬਾਦਲ ਦੀ ਨੂੰਹ ਸ਼ਿਵਲਿੰਗ ਦਾ ਇਸ਼ਨਾਨ ਦੁੱਧ ਨਾਲ ਕਰੂਗੀ ਤੇ ਅਸੀਂ ਕਿਹੜੀ ਬੀਬੀ ਨੂੰ ਕਹਾਂਗੇ ਇਸ ਤਰ੍ਹਾਂ ਨਾ ਕਰ? ਜੇ ਬਾਦਲ ਦੀ ਵਾਈਫ ਜਿਹੜੀ ਹੈ ਨੂਰ ਮਹਿਲੀ ਇਹਦੇ ਚਰਨਾਂ 'ਚ ਬੈਠ ਕੇ ਪੋਤਰੇ ਦੀ ਦਾਤ ਮੰਗੂਗੀ ਤੇ ਅਸੀਂ ਕਿਹੜੀ ਸਿੱਖ ਬੀਬੀ ਨੂੰ ਕਹਾਂਗੇ, ਬੀਬੀ ਇਦਾਂ ਨਾ ਜਾ, ਉੱਥੇ ਨਾ ਜਾਈਂ, ਗੁਰੂ ਘਰ ਵੱਲ ਜਾ? ਇਹ ਗੁਰੂ ਰਾਮਦਾਸ ਦਾ ਖਾ ਕੇ ਕਿਹਨਾਂ ਦੀਆਂ ਦੁਕਾਨਾਂ ਤੇ ਭੌਂਕਦੇ ਪਏ ਨੇ।